ਸੰਗਤਾਂ ਵੱਲੋਂ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਨਾਭਾ ਵਿਖੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਲਈ ਸੁੰਦਰ ਪਲਕੀ ਸਾਹਿਬ ਕੀਤੀ ਗਈ ਪੇਟ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਅਤੇ ਇਲਾਕੇ ਦੀਆਂ ਸੰਗਤਾਂ ਦਾ ਸਲਾਘਾਯੋਗ ਅਪਰਾਲਾ ਕਿਹਾ ਮਾਨੇਂਦਰ ਸਿੰਘ ਮਾਨੀ ਮੱਖਣ ਸਿੰਘ ਲਾਲਕਾ ਤੇ ਜਸਪਾਲ ਜਨੇ ਜਾਨੇ ਖਾਲਸਾ ਜਹਾਜ ਜਲਾਲ ਨਾਲ ਸੰਗਤਾਂ ਵੱਲੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਸੁੰਦਰ ਪਲਕੀ ਸਾਹਿਬ ਵਿਖੇ ਕੀਤੇ ਗਏ ਸੁਹਾਇਮਾਨ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਇਸ ਸੁੰਦਰ ਪਾਲਕੀ ਸਹਿਬ ਰਾਹੀਂ ਘਰਾਂ ਵਿੱਚ ਲਿਜਾ ਸਕਣਗੀਆਂ ਸੰਗਤਾਂ ਲਗਭਗ 10 ਲੱਖ ਦੀ ਲਾਗਤ ਨਾਲ ਤਿਆਰ ਹੋਈ ਸੁੰਦਰ ਪਾਲਕੀ ਸਹਿਬ ਨੂੰ ਦੇਖ ਕੇ ਸੰਗਤਾਂ ਵਿੱਚ ਦੇਖਣ ਨੂੰ ਮਿਲਿਆ ਭਾਰੀ ਉਤਸ਼ਾਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਬੀਬੀ ਹਰਦੀਪ ਕੌਰ ਖੋਗ ਦੇ ਪਤੀ ਜ਼ਥੇਦਾਰ ਬਲਤੇਜ ਸਿੰਘ ਖੋਗ ਨੇ ਕੀਤਾ ਸੰਗਤਾਂ ਦਾ ਧੰਨਵਾਦ ਹੋਰ ਕੀ ਕਿਹਾ ਗਿਆ ਸੰਗਤਾਂ ਵੱਲੋਂ ਆਓ ਦੇਖਦੇ ਆ ਨਾਪਾ ਤੋਂ ਪੱਤਰਕਾਰ ਗੁਰਮੁਖ ਸਿੰਘ ਭੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ جب میں اپنی کر ستیں گوی کانگان لگو ہوتا benchmarks تو کوضینا دیاBravo جب سانگ Requiem في طور پوری اس لم curs CDU اجل <سؤال> سبت مديو جام رما كانت shuttle سفصل والاpan سف boys مادر ج Blooper ونختار فصل و rehears شرف آیا اللون دنرو دنرو اس مادر جد cono ਜਦੋਂ ਤੁਸਪਾ ਕੰਮ ਹਰੀ ਗੁਰੂ ਦੀ ਚੰਗੋ ਕੀ ਸੋਚਿਆ ਲਿਆ ਕਿ ਤੂੰ ਹੀ ਲੈ ਲੈ ਜੀ ਤੇ ਜਿਸ ਮੇਂ ਗੋਮੀ ਨੇ ਦਤਾ ਤੋਂ ਦਤਾ ਦੇ ਸਾਰੇ ਸੇਵਾ ਕਰਤਾ ਲੈ ਨਾ ਰਹੀ ਏ ਜੀ ਬਹੁਤ ਵੱਡਾ ਤੇ ਬਹੁਤ ਹੀ ਲੋੜਮੰਦ ਉਪਰਾਲਾ ਜਿਹੜਾ ਸੰਗਤਾਂ ਨੇ ਕੀਤਾ ਹੈਗਾ ਮਹਾਰਾਜ ਦੀ ਬੀੜ ਜਦੋਂ ਮਹਾਰਾਜ ਦਾ ਸਰੂਪ ਕਿਤੇ ਜਾਣਾ ਹੁੰਦਾ ਕੋਈ ਪ੍ਰਾਈਵੇਟ ਬੰਦਾ ਘਰੇ ਮਹਾਰਾਜ ਦਾ ਪ੍ਰਕਾਸ਼ ਕਰਨਾ ਚਾਹੁੰਦਾ ਹੈ ਕਿ ਆਪ ਦੀ ਪ੍ਰਾਈਵੇਟ ਗੱਡੀ ਲੈ ਕੇ ਆਉਂਦਾ ਕੋਈ ਗੋਦੀ 'ਚ ਰੱਖ ਲੈਂਦਾ ਕੋਈ ਸੀਟ ਤੇ ਰੱਖ ਲੈਂਦਾ ਉਹ ਕਿਤੇ ਅਸੀਂ ਸਮਝਦੇ ਹਾਂ ਕਿ ਸੰਗਤਾਂ ਨੇ ਸਮਝਿਆ ਕਿ ਕਿਤੇ ਉਹ ਮਹਾਰਾਜ ਦੀ ਪੂਰੀ ਰਿਸਪੈਕਟ ਨਹੀਂ ਹੁੰਦੀ ਉਸ ਸਾਹ ਨਾਲ ਸੋ ਇਹਨਾਂ ਨੇ ਆਪ ਹੀ ਉਦਮ ਕੀਤਾ ਆਪ ਹੀ ਉਪਰਾਲਾ ਕੀਤਾ ਆਪ ਹੀ ਪੈਸੇ ਇਕੱਠੇ ਕੀਤੇ ਜੁਨੇਜਾ ਸਾਹਿਬ ਨੇ ਸਾਰੀ ਕਹਾਣੀ ਦੱਸੀ ਕਿਵੇਂ-ਕਿਵੇਂ ਕਰਕੇ ਮਹਾਰਾਜ ਦੀ ਆਪੇ ਹੀ ਕਿਰਪਾ ਹੋਈ ਹੈ ਜਿਹੜੀ ਚੀਜ਼ 8-9 ਮਹੀਨੇ ਬਾਅਦ ਮਿਲਣੀ ਸੀਗੀ ਉਹ 2 ਮਹੀਨਿਆਂ ਚ ਬਣ ਕੇ ਤਿਆਰ ਹੋ ਕੇ ਇੱਥੇ ਸੰਗਤਾਂ ਨੂੰ ਅੱਜ ਇਹਨਾਂ ਨੇ ਪੇਂਟ ਕੀਤੀ। ਸੋ ਇਹ ਬਹੁਤ ਹੀ ਸ਼ਲਾਘਾ ਦੇ ਪਾਤਰ ਨੇ ਸਾਰੀ ਸੰਗਤ ਇਹ ਜਿਨ੍ਹਾਂ ਨੇ ਇਹ ਕੰਮ ਕੀਤਾ। ਗੁਰੂ ਪਾਸ਼ਾ ਨੇ ਆਪ ਆਪਣੀ ਰਹਿਮਤ ਬਖਸ਼ਿਸ਼ ਕੀਤੀ ਹੈ ਕਿ ਸੰਗਤਾਂ ਦੇ ਮਨਾਂ ਵਿੱਚ ਆਪ ਆ ਕੇ ਵਸੇ ਕਿਉਂਕਿ ਗੁਰੂ ਪਾਸ਼ਾ ਜਦੋਂ ਕਿਤੇ ਪ੍ਰਾਈਵੇਟ ਗੱਡੀ ਵਿੱਚ ਲੈ ਕੇ ਜਾਂਦੀਆਂ ਸੰਗਤਾਂ ਤਾਂ ਉਹਦੇ ਨਾਲ ਬਹੁਤ ਵੱਡੀਆਂ ਗੁਸਤਾਖੀਆਂ ਹੋ ਜਾਂਦੀਆਂ ਸੰਗਤਾਂ ਰਸਤਿਆਂ 'ਚ ਘੜੀਆਂ ਆਉਂਦੀਆਂ ਉਹਨਾਂ ਤੋਂ ਭੁੱਲ ਹੋ ਜਾਂਦੀ ਹੈ ਕਿ ਨਮਸਕਾਰਾਂ ਨਹੀਂ ਕਰ ਸਕਦੇ ਸੋ ਜਦੋਂ ਇਸ ਪਾਰਕੀ ਸਾਹਿਬ ਵਿੱਚ ਗੁਰੂ ਪਾਤਸ਼ਾਹ ਨਿਕਲਣਗੇ ਤਾਂ ਹਰ ਬੰਦਾ ਖੁਸ਼ੀਆਂ ਨਾਲ ਆਪਣੀਆਂ ਝੋਲੀਆਂ ਭਰ ਲੇਗਾ ਕਿਉਂਕਿ ਹਜ਼ਾIR ਨੂੰ ਵੀ ਪਤਾ ਲੱਗੇਗਾ ਜਿਹੜਾ ਵੀ ਰੋਡ ਦੇ ਉੱਪਰ ਹੋਏਗਾ ਉਹਨੂੰ ਪਤਾ ਲੱਗੇਗਾ ਕਿ ਬਾਦਸ਼ਾਹ ਨਗਰੇ ਨੇ ਤੋਂ ਨਮਸਕਾਰਾਂ ਕਰਕੇ ਆਪਣੀਆਂ ਝੋਲੀਆਂ ਪਰੇਗਾ ਸੋ ਮੈਂ ਸਾਰੀ ਸੰਗਤ ਨੂੰ ਜਿਨ੍ਹਾਂ ਸੰਗਤਾਂ ਦੇ ਪਾਤਸ਼ਾਹ ਨੇ ਮਨ ਵਿੱਚ ਆ ਕੇ ਇਹ ਵੱਡੀ ਰਹਿਮਤ ਬਖਸ਼ਿਸ਼ ਕਰਾਈ ਹੈ ਸੋ ਮੈਂ ਉਹਨਾਂ ਨੂੰ ਬਸਾਰੇ ਨੂੰ ਵਧਾਈ ਦੇਣੀ ਚਾਹੁੰਦਾ ਤੇ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਉਹਨਾਂ ਨੇ ਪਾਤਸ਼ਾਹ ਦੇ ਇਸ ਕਾਰ ਦੇ ਲਈ ਵੱਡਾ ਯੋਗਦਾਨ ਕੀਤਾ ਤੇ ਪਾਤਸ਼ਾਹ ਬਖਸ਼ਿਸ਼ ਕੰਦ ਕਿ ਉਹਨਾਂ ਦੀਆਂ ਵਿੱਚ ਝੋਲੀਆਂ ਖੁਸ਼ੀਆਂ ਨਾਲ ਭਰਨ ਸੋ ਸਾਰੀ ਸੰਗਤ ਨੂੰ ਵਧਾਈ ਅੱਜ ਗੁਰਦੁਆਰਾ ਕੋਰੀਆਂ ਵਾਲਾ ਸਾਹਿਬ ਵਿਖੇ ਸ਼ਬਦ ਚੌਂਕੀ ਜਥਾ ਮਾਤਾ ਸਾਹਿਬ ਕੋਜੀ ਸੇਵਾ ਸੁਸਾਇਟੀ ਦੇ ਅપરાਲੇ ਦੇ ਨਾਲ ਇੱਕ ਪਾਲਕੀ ਸਾਹਿਬ ਬੜੀ ਸੁੰਦਰ ਬਣ ਕੇ ਤਿਆਰ ਹੈ ਕਿਉਂਕਿ ਅੱਜ ਅਸੀਂ ਕੋਰੀਆਂ ਵਾਲਾ ਗੁਰਦੁਆਰਾ ਦੀ ਇੱਕ ਜਿਹੜੀ ਕਮੇਟੀ ਹੈ ਇਹਨਾਂ ਨੂੰ ਸੌਂਪ ਦਿੱਤੀ ਹੈ ਜਿੱਥੇ ਮੇਰੇ ਮਹਾਰਾਜ ਦਾ ਸਰੂਪ ਜਾਏਗਾ ਉਹਦੇ ਵਿੱਚ ਸਿਸ਼ੋਬਿਤ ਹੋ ਕੇ ਜਾਣਗੇ ਤਾਂ ਕਿ ਜਿੱਥੇ ਮੇਰੇ ਮਹਾਰਾਜਾਂ ਉਥੇ ਪਤਾ ਲੱਗਣਾ ਚਾਹੀਦਾ ਕਿ ਸਵਾਰੀ ਸਾਹਿਬ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਜਾ ਰਹੇ ਨੇ ਤੇ ਇਹ ਕੋਈ ਵੀ ਬੰਦਾ ਆਪਣੇ ਘਰ ਦੇ ਵਿੱਚ ਸੂਪ ਲੈ ਜਾਣਾ ਚਾਹੁੰਦਾ ਹੈ ਕਿਸੇ ਵੀ ਬਗਦਵਾਰਾ ਸਾਹਿਬ ਚ ਲੈ ਜਾਣਾ ਚਾਹੁੰਦਾ ਉਹ ਲੈ ਕੇ ਵੀ ਜਾਏਗੀ ਦੁਬਾਰਾ ਲੈ ਕੇ ਵੀ ਆਏਗੀ ਇਹ ਵੀ ਅਸੀਂ ਸਟੇਸ਼ਨ ਤੇ ਇੱਥੇ ਕੋਰੀਆਂ ਨੇ ਬਗਦਵਾਰਾ ਚ ਰਿਆ ਕਰੇਗੀ ਇੱਥੇ ਦੇ ਮੈਨੇਜਰ ਸਾਹਿਬ ਨਾਲ ਕੰਟੈਕਟ ਕਰਕੇ ਇਹਨੂੰ ਕੋਈ ਵੀ ਲਿਜਾ ਸਕਦਾ ਹੈ ਫ੍ਰੀ ਆਫ ਕੋਸਟ ਹੈ ਕੋਈ ਇਹਦੀ ਸੇਵਾ ਨਹੀਂ ਹੈ ਮੈਂ ਇੱਕ ਵਾਰ ਫਿਰ ਧੰਨਵਾਦੀਆਂ ਵਿੱਕੀ ਬਾਬਾ ਜੀ ਦਾ ਤੇ ਸਾਰੀ ਸੰਗਤ ਦਾ ਖਾਸ ਤੌਰ ਤੇ ਮਾਨੀ ਜੀ ਦਾ ਲਾਲਕਾ ਜੀ ਤੁਸੀਂ ਬੇਨਤੀ ਕੀਤੀ ਐ ਨਹੀਂ ਬਹੁਤ ਇਹ ਤਗਰੀਬ ਦਾ ਕੀ ਪ੍ਰਬੰਧ ਹੋਊਗਾ ਜੀ ਹਾਂ ਜੀ ਡਰਾਈਵਰ ਦਾ ਡਰਾਈਵਰ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਬੇਨਤੀ ਕਰੀ ਐ ਜੀ ਇਹ ਸਾਨੂੰ ਪ੍ਰੋਵਾਈਡ ਕਰਾਂਗੇ ਤੇ ਤਾਮੀ ਸਿੰਘ ਸਾਹਿਬ ਨੂੰ ਮਾਨੀ ਜੀ ਨੂੰ ਤੇ ਲਾਲਕਾ ਜੀ ਖੜੇ ਨੇ ਬੇਨਤੀ ਕਰਾਂਗੇ ਕਿ ਇਹਦੇ ਲਈ ਗੁਰਸਿੱਖ ਡਰਾਈਵਰ ਜਿਹੜਾ ਕਿ ਮਾਨ ਮਰਿਆਦਾ ਨੂੰ ਕਾਇਮ ਰੱਖਦਾ ਹੋਵੇ ਉਹ ਅਜੀ ਬੇਨਤੀ ਸਾਡੇ ਹਲਕਾ ਚਾਰਜ ਖੜੇ ਨੇ ਮਾਨਿੰਦਰ ਜੀ ਖੜੇ ਨੇ ਇਹਨਾਂ ਨੂੰ ਬੇਨਤੀ ਕਰਕੇ ਤਾਮੀ ਸਿੰਘ ਸਾਹਿਬ ਨੂੰ ਕਹਿ ਕੇ ਡਰਾਈਵਰ ਲਿਆਵਾਂਗੇ ਜਦ ਤੱਕ ਨਹੀਂ ਆਏਗਾ ਕੋਈ ਵੀ ਗੁਰਸਿੱਖ ਬੱਚਾ ਜਿਹੜਾ ਡਰਾਈਵਰੀ ਜਾਣਦਾ ਫਿਲਹਾਲ ਲੈ ਜਾਏਗਾ ਕਿੰਨੀ ਕੁ ਮਾਇਆ ਖਰਚ ਹੋਈ ਆ ਕਹਿੰਦੀ ਆ ਤੇ तकरीबन ਸਾਡਾ 10 ਲੱਖ ਰੁਪਈਆ ਲੱਗਿਆ ਜੀ ਜੋ ਕਿ ਸਾਰਾ ਸੰਗਤਾਂ ਦੇ ਸਹਿਯੋਗ ਨਾਲ ਲੱਗਿਆ ਕਿਸੇ ਨੇ 10 ਰੁਪਈਆ ਦਿੱਤੇ ਨੇ ਕਿਸੇ ਨੇ ਲੱਖ ਰੁਪਈਆ ਦਿੱਤਾ ਲੇਕਿਨ ਗੁਰੂ ਦੀ ਕਿਰਪਾ ਐਸੀ ਹੈ 10 ਲੱਖ ਲਾ ਕੇ ਵੀ ਪੈਸੇ ਬਚ ਗਏ ਸੰਗਤਾਂ ਵੱਲੋਂ ਅੱਜ ਜੋ ਮਹਾਰਾਜ ਦਾ ਸਵਾਰਾ ਤਿਆਰ ਕਰਵਾਇਆ ਹੈ ਗੱਡੀ ਉਹ ਬਹੁਤ ਹੀ ਸ਼ਲਾਘਾਯੋਗ ਹੈ ਕਿਉਂਕਿ ਜਦੋਂ ਮਹਾਰਾਜ ਦੇ ਸਰੂਪਾ ਨੇ ਮਹਾਰਾਜੀ ਨੇ ਕਿਸੇ ਦੇ ਘਰ ਵਿਖੇ ਚਰਨ ਪਾਉਣ ਜਾਣਾ ਹੁੰਦਾ ਸੀ ਤਾ ਉਸ ਸਮੇਂ ਕਈ ਵੀ ਰਿਸ਼ੀ ਆਪਦੀਆ ਪ੍ਰਾਈਵੇਟ ਗੱਡੀਆਂ ਵਿੱਚ ਲੈ ਕੇ ਜਾਂਦੇ ਆ ਜਾਂ ਮਹਾਰਾਜ ਨੂੰ ਅਸੀਂ ਮੂਰੇ ਕਿਸ ਤਰ੍ਹਾਂ ਰੱਖ ਲੈਨੇ ਆ ਉਹ ਪੂਰੀ ਮਰਿਆਦਾ ਅਨੁਸਾਰ ਮਹਾਰਾਜ ਦਾ ਸਤਕਾਰ ਨਹੀਂ ਸੀ ਹੁਣ ਇਹ ਸੰਗਤਾਂ ਵੱਲੋਂ ਜੋ ਉਪਰਾਲਾ ਕੀਤਾ ਗਿਆ ਜੀ ਇਹ ਬਹੁਤ ਹੀ ਸ਼ਲਾਘਾਯੋਗ ਹੈ ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਜੋ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਇਹ ਸਾਰੇ ਤਿਆਰ ਹੋਏ ਨੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ